ਕੇਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ 4 ਸਤੰਬਰ ਨੂੰ ਪਿੰਡ ਸਿਆਲਕਾ ਤੋਂ ਸਜਾਇਆ ਜਾਣ ਵਾਲੇ ਰਾਜਪਦਰੀ ਜਾਗਰਤੀ ਚੇਤਨਾ ਮਾਰਚ ਵਿੱਚ ਹਰ ਧਰਮ ਦੀਆਂ ਸੰਗਤਾਂ ਸ਼ਾਮਲ ਹੋਣਗੀਆਂ ਇਹ ਵਿਚਾਰ ਪਿੰਡ ਸੇ ਆਜਾਦਾ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਚੇਤਨਾ ਮਾਰਚ ਬੰਦੀ ਕੀਤੀ ਗਈ ਮੀਟਿੰਗ ਨੂੰ ਸੰਬੋਧਨ ਕਰਦਿਆਂ ਹਲਕਾ ਅਟਾਰੀ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਬਾਬਾ ਜੀਵਨ ਸਿੰਘ ਟਰਸਟ ਦੇ ਚੇਅਰਮੈਨ ترਸ਼ੇਮ ਸਿੰਘ ਸਿਆਲਕਾ ਨੇ ਬਰਗੜ ਕੀਤੇ ਸਿਆਲਕਣੇ ਸੰਬੋਧਨ ਕਰਦਿਆ ਹੋਇਆ ਆਕਰ ਕੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ 5 ਸਤੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਜਨਮ ਦਿਹਾੜੇ ਦੇ ਮੌਕੇ ਤੇ ਸੰਗਤਾਂ ਸਮਾਜ ਸੇਵੀ ਸੰਸਥਾਵਾਂ ਗੁਰੂ ਘਰ ਦੇ ਪ੍ਰੇਮੀਆਂ ਅਤੇ ਸਾਂਝੇ ਉਦਮਾ ਸਦਕਾ 4 ਸਤੰਬਰ ਦਿਨ ਵੀਰਵਾਰ ਨੂੰ ਸਵੇਰੇ 8 ਵਜੇ ਪਿੰਡ ਸਿਆਲਕਾ ਤੋਂ ਨਗਰ ਕੀਰਤਨ ਆਰੰਭ ਹੋ ਕੇ ਸ਼ਾਮ ਨੂੰ 6 ਵਜੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਤਪਸਤਨ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਕੇ ਹਜ਼ਾਰਾਂ ਸੰਗਤਾਂ ਦੇ ਨਾਲ ਪਹੁੰਚ ਕੇ ਹਾਜ਼ਰੀਆਂ ਭਰਨ ਦੀਆਂ ਇਸ ਮੌਕੇ ਬਾਬਾ ਬਲਵਿੰਦਰ ਸਿੰਘ ਕੈਰੋ ਨੰਗਲ ਭਾਈ ਇੰਦਰਜੀਤ ਸਿੰਘ ਟੋਲਨ ਭਾਈ ਰਣਜੀਤ ਸਿੰਘ ਦਮੋਦਰ ਗੁਰਦੀਪ ਸਿੰਘ ਕੈਰੋ ਨੰਗਲ ਅਮਰਤ ਸਿੰਘ ਸਹਜਾਦਾ ਸ਼ਿਵਜੋਤ ਸਿੰਘ ਸਿਆਲ ਦਾ ਅਮਨਦੀਪ ਸਿੰਘ ਅਮਰਤਪਾਲ ਸਿੰਘ ਗੁਰਵੰਤ ਸਿੰਘ ਬਲਜੀਤ ਸਿੰਘ ਕੁਲਜੀਤ ਸਿੰਘ ਮੰਗਲ ਸਿੰਘ ਸੀ ਮੰਗਲ ਸਿੰਘ ਸਮਾ ਸਿੰਘ ਸੁਖਦੇਵ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕੇ ਦੇਆਂ ਸੰਗਤਾਂ ਹਾਜ਼ਰ ਸਨ ਸਾਡੇ ਸੇ ਕੌਮ ਦੇ ਮਹਾਨ ਜਰਨੈਲ ਆਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਜਿਨ੍ਹਾਂ ਦਾ ਜਨਮ ਦਿਹਾੜਾ ਹਰ ਸਾਲ ਉਹਨਾਂ ਦੇ ਤਪਸਥਾਨ ਗੁਰਦੁਆਰਾ ਸੇਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੇ ਅਦਭੁਤ ਸਤਕਾਰ ਨਾਲ ਸਮੁੱਚੇ ਛੇਖਵਲਡ ਦੀਆਂ ਜਿਹੜੀਆਂ ਸੰਗਤਾਂ ਮਨਾਉਂਦੀਆਂ ਨੇ ਹਰ ਸਾਲ ਤੇ ਐਤਕਾਂ ਵੀ ਬੜੇ ਜਲ ਜਲਾਵ ਨਾਲ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਉੱਥੇ ਮਨਾਇਆ ਜਾ ਰਿਹਾ ਅਨੰਦਪੁਰ ਸਾਹਿਬ ਵਿਖੇ ਉਸ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਸਿਆਲਕਾ ਹਲਕਾ ਮਜੀਠਾ ਤੋਂ ਪਹਿਲਾਂ ਦੀ ਤਰ੍ਹਾਂ 4 ਸਤੰਬਰ ਨੂੰ ਦਿਨ ਵੀਰਵਾਰ ਨੂੰ ਇੱਕ ਵਿਸਾਲ ਖਾਲਸਾ ਚੇਤਨਾ ਮਾਰਚ ਨਗਰ ਕੀਰਤਨ ਦੇ ਰੂਪ ਵਿੱਚ ਉਸ ਜਨਮ ਦਿਹਾੜੇ ਵਿੱਚ ਸ਼ਾਮਲ ਹੋਣ ਲਈ ਜਾ ਰਿਹਾ ਬਹੁਤ ਵੱਡੇ ਕਾਫਲੇ ਨਾਲ ਸੰਗਤਾਂ ਦੇ ਵੱਡੇ ਇਕੱਠ ਨਾਲ ਉਹਦੀਆਂ ਤਿਆਰੀਆਂ ਦੇ ਸਬੰਧ ਵਿੱਚ ਅੱਜ ਪਿੰਡ ਸਜਾਦਾ ਜਿਹੜਾ ਮਜੀਠੇ ਹਲਕੇ ਦਾ ਅਹਿਮ ਪਿੰਡ ਆ ਇੱਥੇ ਸਮੁੱਚੀਆਂ ਸੰਗਤਾਂ ਨੂੰ ਬੇਨਤੀਆਂ ਕਰਨ ਆਏ ਆ ਤੇ ਬਾਬਾ ਜੀਵਨ ਸਿੰਘ ਜੀ ਦੀ ਜੀ ਕੁਰਬਾਨੀ ਨੂੰ ਤੇ ਆਂਚ ਰੱਖਦੇ ਉਹਨਾਂ ਨੂੰ ਸਤਕਾਰ ਤੇ ਸਰਦਾ ਭੇਟ ਕਰਨੀ ਉਸ ਦਿਨ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨਗਰ ਕੀਰਤਨ ਚ ਸਵੇਰੇ ਅਰਦਾਸ ਤੋਂ ਪਹਿਲਾਂ 9 ਵਜੇ ਹਾਜ਼ਰੀ ਲਵਾਉਣ ਤੇ ਇਸ ਨਗਰ ਕੀਰਤਨ ਦੀ ਸ਼ੋਭਾ ਨੂੰ ਵਧਾਉਣ ਉਹਦੇ ਲਈ ਅੱਜ ਬੇਨਤੀਆਂ ਕਰਨੇ ਆ ਜਿਸ ਵਿੱਚ ਸਮੁੱਚੇ ਨਗਰ ਨਿਵਾਸੀਆਂ ਨੇ ਸਤਿਕਾਰਯੋਗ ਪਹਿਣਾ ਨੌਜਵਾਨ ਵੀਰਾਂ ਨੇ ਬਜ਼ੁਰਗਾਂ ਨੇ ਬਹੁਤ ਵੱਡਾ ਜਿਹੜਾ ਭਰੋਸਾ ਦਿੱਤਾ ਕਿ ਵੱਡੀ ਤਾਦਾਦ ਵਿੱਚ ਨਗਰ ਕੀਰਤਨ ਚ ਸਵੇਰੇ 9 ਟਾਈਮ 'ਚ ਰੈਸਿੰਗ ਪਹੁੰਚਾਂਗੇ ਇਸ ਨਗਰ ਕਿਰਤੰ ਦਾ ਰੂਪ ਕੀ ਤੇ ਇਹ ਨਗਰ ਕਿਰਤੰ ਸਵੇਰੇ 9 ਵਜੇ ਅਰਦਾਸ ਪ੍ਰਿੰਤ ਸਿੰਘ ਸਾਹਿਬ ਗਿਆਨੀ ਕਲਦੀਪ ਸਿੰਘ ਜੀ ਗੜਗਾਜ ਜਿਹੜੇ ਜੈਸਾਰਾ ਕਾਲ ਤੱਕ ਸਾਹਿਬ ਦੀ ਉਹ ਅਰਦਾਸ ਕਰਨਗੇ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੂਬੇ ਦੇ ਪ੍ਰਧਾਨ ਪੰਜਾਬ ਦੇ ਕੈਬਨਰ ਮੰਤਰੀ ਸ੍ਰੀ ਅਮਨ अरोड़ा ਜੀ ਉਹਨਾਂ ਨੂੰ ਸਾਂਝੇ ਤੌਰ ਤੇ ਝੰਡੀ ਦੇ ਕੇ ਰਵਾਨਾ ਕਰਨਗੇ ਉਹਨਾਂ ਦਾ ਸਾਥ ਸਰਦਾਰ ਤਲਵੀਰ ਸਿੰਘ ਜੀ ਗਿੱਲ ਜਿਹੜੇ ਸਾਡੇ ਹਲਕੇ ਦੇ ਇਨਚਾਰਜ ਵੀ ਨੇ ਤੇ ਮਜੀਠੇ ਹਲਕੇ ਚ ਉਹਨਾਂ ਦੇ ਸਖਾਰ ਪਿੰਡ ਚ ਪਰਿਵਾਰ ਪਰਿਵਾਰ ਨਾਲ ਸਾਂਝਾਂ ਨੇ ਉਹ ਇਸ ਚੀਜ਼ ਨਾਲ ਉਥੇ ਮੌਕੇ ਤੇ ਹਾਜ਼ਰ ਹੋਣਗੇ ਉਹਨਾਂ ਦੇ ਨਾਲ ਸਰਦਾਰ ਸੰਤ ਬਾਬਾ ਮੇਜਰ ਸਿੰਘ ਜੀ ਤਰਨਤਾਲ ਦੇ ਮੁਖੀ ਜਿਹੜੇ ਆ ਉਹ ਨਾਲ ਉਹਨਾਂ ਦਾ ਸਾਥ ਦੇਣਗੇ ਇਸ ਨਗਰ ਕੀਰਤਨ ਦੀ ਸ਼ੁਭਾਭਾ ਵਧਾਉਣ ਲਈ ਬਾਬਾ ਮੇਜਰ ਸਿੰਘ ਦੀ ਜਿਹੜੀ ਆ ਫੌਜ ਆ ਨਿਹੰਗ ਸਿੰਘ ਆ ਉਹ 101 ਘੋੜੇ ਇਹ ਨਾਲ ਸਵਾਰ ਹੋ ਕੇ ਪੰਜ ਪਿਆਰਿਆਂ ਦੀ ਮੂਰੇ ਇਲਾਕੇ ਇਸ ਨਗਰ ਕਿਤਨੇ ਸੁਭਾਵ ਵਧਾਉਣਗੇ ਜਿੱਥੇ 101 ਘੋੜਸਵਾਰ ਹੋਣਗੇ ਉਥੇ 500 ਤੋਂ ਉੱਪਰ ਨੌਜਵਾਨ ਜਿਹੜੇ ਵੱਡੀ ਗਿਣਤੀ ਵਿੱਚ ਹਾਰ ਪਿੰਡ ਚੋਂ ਅੱਜ ਮੈਂ ਸਜਾਦੇ ਵਾਲਿਆਂ ਨੂੰ ਤੁਹਾਡੇ ਚੈਨਲ ਰਾਹੀਂ ਤੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਕਸਬਿਆਂ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਮੇਂ ਸਿਤਾਜਾਂ ਸਾਰੇ ਸਾਹਿਬਜ਼ਾਦਿਆਂ ਨੂੰ ਸਤਿਕਾਰ ਪਿਆਰ ਕਰਦੇ ਆ ਉਹ ਉਹਨਾਂ ਦੇ ਜਰਨੈਲ ਜਿਹੜੇ ਸਾਬੇ ਕਮਾਲ ਜਿਹੜੀ ਗੋਬਿੰਦ ਸਿੰਘ ਉਹਨਾਂ ਦੇ ਪਹਿਲੇ ਜਰਨੈਲ ਬਾਬਾ ਜੀਵਨ ਸਿੰਘ ਦਾ ਦਿਹਾੜੇ ਚ ਇਹ ਜਿਹੜਾ ਨਗਰ ਕੀਰਤਨ ਜਾ ਰਿਹਾ ਆ ਇਹਦੀ ਸੋਭਾ ਮਤਲਬ ਇਹਦੀ ਸਾਨ ਨੂੰ ਵਧਾਉਣ ਲਈ ਆਪੋ ਆਪਣੇ ਮੋਟਰਸਾਈਕਲਾਂ ਤੇ ਕੇਸਰੀ ਦਸਾਰਾਂ ਜਾਂ ਕੇਸਰੀ ਦੁਪट्टे ਬਨ ਕੇ ਜ਼ਰੂਰ ਸ਼ਾਮਲ ਹੋਣ ਤੇ ਸਾਥ ਮੈਂ ਸਾਰਿਆਂ ਨੇ ਚੱਲਣਾ ਇਹ ਕੋਈ ਮੇਲਾ ਨਹੀਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸਤਰ ਸਾਈਂ ਅੜ ਜਾਣਾ ਤੇ ਪੂਰੇ ਡਿਸਪਲਾਈਨ ਨਾਲ ਜਾਣਾ ਆ ਤਾਂ ਕਿ ਕੋਈ ਅਨਸਕਾਮੀ ਘਟਨਾ ਨਾ ਵਾਪਰੇ ਤੇ ਅੱਜ ਦੇ ਇਸ ਤੁਹਾਡੇ ਚੈਨਲ ਨਾਲ ਜਿਹੜੇ-ਜਿਹੜੇ ਪਿੰਡ ਵੀ ਕੋਈ ਸਾਧਨ ਟਰੱਕ ਬੱਸ ਜਾਂ ਕਾਰਾਂ ਜਾਂ ਜੋ ਕੋਈ ਗੱਡੀ ਜਿਹੜੀ ਵੀ ਜਾਊਗੀ ਉਹਨਾਂ ਪਿੰਡਾਂ ਦੇ ਪ੍ਰਬੰਧਕ ਵੀਰਾਂ ਨੂੰ ਇਹ ਚੈਨਲ ਰਾਹੀਂ ਬੇਨਤੀ ਕਰਦਾ ਕਿ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਜਿਹੜੀ ਤੁਹਾਡੇ ਪਿੰਡ ਤੋਂ ਸੰਗਤ ਜਾਣੀ ਆ ਕੌਣ-ਕੌਣ ਜਾ ਰਿਹਾ ਆ ਤੇ ਖਾਸ ਕਰਕੇ ਨੌਜਵਾਨਾਂ ਨੂੰ ਟੂਲ ਤੇ ਕਈ ਵਾਰ ਬੱਚਾਂ ਦੀਆਂ ਸੱਤਾਂ ਦੇ ਨੌਜਵਾਨ ਚੜ ਜਾਂਦੇ ਜੋਚ ਆ ਕੇ ਤੇ ਰਥੇ ਵਿੱਚ ਜਿਹੜੀਆਂ ਖੰਭੇ ਦੀਆਂ ਤਾਰਾਂ ਜਾਂ ਕੋਈ ਦਰਖਤਾਂ ਨਾਲ ਟਕਰਾ ਕੇ ਕਈ ਵਾਰਾਂ ਅਣਸਕਾਵੀਆਂ ਘਟਨਾਵਾਂ ਵਾਪਰੰਦਾ ਡਰ ਬਣਿਆ ਰਹਿੰਦਾ ਆ ਇਹਨਾਂ ਨੂੰ ਖਾਸ ਬੇਨਤੀ ਆ ਤੇ ਨੌਜਵਾਨਾਂ ਨੂੰ ਬੇਨਤੀ ਵੀ ਇਹਨਾਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਆਪੋ ਆਪਣੀਆਂ ਗੱਡੀਆਂ ਦੇ ਅੰਦਰ ਹੀ ਰਹਿਣਾ ਤੇ ਗੁਰੂ ਮਾਨ ਦਾ ਜੈਸਕੰਨ ਕਰਦੇ ਆਪਾਂ ਉੱਥੇ ਜਿਹੜਾ ਸ੍ਰੀ ਆਨੰਦਪੁਰ ਸਾਹਿਬ ਕੋਲ ਸ਼ਾਮ ਨੂੰ ਪਹੁੰਚਣਾ ਆ ਮੀਟਿੰਗ ਦੇ ਵਿੱਚ ਜਿਵੇਂ ਕਿ ਸਿਆਲਕਾ ਸਾਹਿਬ ਨੇ ਦੱਸਿਆ ਜੇ ਕਿ 4 ਤਰੀਕ ਨੂੰ ਨਗਰ ਕੀਰਤਨ ਪਿੰਡ ਸਿਆਲਕਾ ਤੋਂ ਚੱਲੇਗਾ ਹੋਮ ਹੋਮ ਆ ਕੇ ਸੰਗਤਾਂ ਨੂੰ ਬੇਨਤੀ ਕੀਤੀ ਆ ਕਿ ਉਹਦੇ ਵਿੱਚ ਪਹੁੰਚ ਦੀ ਕਿਰਪਾਲਤਾ ਕਰੋ ਤਾਂ ਕਿ ਰੌਣਕ ਵਧਾਈ ਜਾ ਸਕੇ ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਸਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਸ਼ਾਯਾ ਹੈ ਇੱਥੇ ਜਾ ਰਹੇ ਨਗਰ ਕੀਰਤਨ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਸਕੇ